ਜਿਹੜੇ ਜਿਹੜੇ ਲੋਕ ਆਹ ਪਾਣੀ ਪੀਂਦੇ ਨੇ, ਉਹਨਾਂ ਲੋਕਾਂ ਨੂੰ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦਾ ਰੋਗ ਜ਼ਰੂਰ ਲੱਗ ਹੀ ਜਾਂਦਾ, ਚਾਹੇ ਉਹ ਦਸ ਸਾਲ ਦੀ ਉਮਰ 'ਚ ਲੱਗ ਜੇ, ਚਾਹੇ ਵੀਹ ਦੀ ਲੱਗ ਜੇ, ਚਾਹੇ ਤੀਹ ਦੀ ਲੱਗ ਜੇ, ਚਾਹੇ ਚਾਲੀ ਦੀ ਲੱਗ ਜੇ ਜਾਂ ਪਿੱਛੋਂ ਲੱਗ ਜੇ। ਇਸ ਕਰਕੇ ਇੱਕ ਅਜਿਹਾ ਪਾਣੀ ਬਾਜ਼ਾਰ ਵਿੱਚੋਂ ਨਾ ਲੈ ਕੇ ਪੀਓ, ਨਹੀਂ ਤਾਂ ਕੈਂਸਰ ਦਾ ਰੋਗ ਨੂੰ ਤੁਸੀਂ ਸੱਦਾ ਦੇਣ ਵਾਲੀ ਗੱਲ ਹੋ ਗਈ, ਜਾਂ ਆਪਾਂ ਇੰਜ ਕਹਿ ਲਈਏ ਕਿ ਖੁਦ ਹੀ ਆਪਾਂ ਕੈਂਸਰ ਦੇ ਰੋਗ ਨੂੰ ਦਾਅਵਾ ਦੇ ਰਹੇ ਨੇ। ਤੁਸੀਂ ਵੇਖਿਆ ਹੋਣਾ ਕਿ ਅੱਜ ਬਹੁਤ ਗਿਣਤੀ ਲੋਕਾਂ ਨੂੰ ਕੈਂਸਰ ਦਾ ਰੋਗ ਲੱਗ ਰਿਹਾ ਤੇ ਲੋਕ ਸੋਚ ਰਹੇ ਕਿ ਅਸੀਂ ਵਧੀਆ ਖਾਣਾ ਖਾਂਦੇ ਆ, ਹਰ ਚੀਜ਼ ਸਾਡੀ ਵਧੀਆ, ਫਿਰ ਵੀ ਸਾਨੂੰ ਕੈਂਸਰ ਕਿਉਂ ਲੱਗ ਰਿਹਾ? ਪਰ ਉਹਦਾ ਮੁੱਖ ਕਾਰਨ ਆ ਬਾਜ਼ਾਰ ਦੇ ਵਿੱਚ ਇੱਕ ਮਿਲਦਾ ਪਾਣੀ, ਜਿਹਦੇ ਵਿੱਚ ਉਸ ਪਾਣੀ ਵਿੱਚ ਸੌ ਗੁਣਾ ਵੱਧ ਜਿਹੜੇ ਨੇ ਨੈਨੋ ਪਲਾਸਟਿਕ ਦੇ ਕਣ ਪਾਏ ਜਾਂਦੇ ਨੇ। ਨੈਨੋ ਪਲਾਸਟਿਕ ਦੇ ਕਣ ਜਾਂ ਮਾਈਕਰੋ ਪਲਾਸਟਿਕ ਵੀ ਮੈਡੀਕਲ ਲਾਈਨ ਮੁਤਾਬਕ ਕਿਹਾ ਜਾਂਦਾ, ਮਾਈਕਰੋ ਪਲਾਸਟਿਕ। ਹੁਣ ਮਾਈਕਰੋ ਪਲਾਸਟਿਕ ਕੀ ਹੁੰਦੀ ਆ? ਮਾਈਕਰੋ ਪਲਾਸਟਿਕ ਉਹ ਹੁੰਦੀ ਆ ਕਿ ਜਿਹੜੀ ਪਾਣੀ ਦੇ ਵਿੱਚ ਘੁਲੀ ਹੁੰਦੀ ਜਾਂ ਪਾਣੀ ਵਿੱਚ ਘੁਲ ਜਾਂਦੀ ਆ। ਉਹ ਇੰਨੇ ਬਰੀਕ ਕਣ ਹੁੰਦੇ ਨੇ ਜਿਹਨੂੰ ਆਪਾਂ ਮਾਈਕਰੋਸਕੋਪ ਦੀ ਸਹਾਇਤਾ ਨਾਲ ਆਰਾਮ ਨਾਲ ਵੇਖ ਸਕਦੇ ਆ। ਜਦੋਂ ਇਹ ਪਲਾਸਟਿਕ ਸਾਡੇ ਪਾਣੀ ਦੇ ਰਾਹੀਂ ਪੇਟ 'ਚ ਜਾਂਦੀ ਆ ਤੇ ਪੇਟ 'ਚੋਂ ਸਾਡੀ ਕਿਡਨੀਆਂ ਤੇ ਕਿਡਨੀਆਂ ਤੋਂ ਹਾਰਟ ਤੇ ਹਾਰਟ ਤੋਂ ਬਲੱਡ ਦੇ ਸਰਕੂਲੇਸ਼ਨ 'ਚ, ਤਾਂ ਫਿਰ ਕੀ ਹੁੰਦਾ ਕਿ ਸਾਡਾ ਹਾਰਟ ਕਮਜ਼ੋਰ ਹੋ ਜਾਂਦਾ, ਸਾਡੀਆਂ ਕਿਡਨੀਆਂ ਕਮਜ਼ੋਰ ਹੋ ਜਾਂਦੀਆਂ, ਸਾਨੂੰ ਕੈਂਸਰ ਦੇ ਰੋਗ ਲੱਗ ਰਹੇ ਨੇ, ਕਿਉਂਕਿ ਪਲਾਸਟਿਕ ਕੈਂਸਰ ਦੀ ਜਨਮਦਾਤਾ ਆ, ਜਾਂ ਆਪਾਂ ਇੰਜ ਕਹਿ ਲਈਏ ਕਿ ਕੈਂਸਰ ਹੀ ਦੇ ਜਨਮਦਾਤਾ ਜਾਂ ਮਾਂ ਕਹਿ ਦਈਏ ਪਲਾਸਟਿਕ ਆ। ਹੁਣ ਅਸੀਂ ਕੀ ਕਰਦੇ ਆ? ਅਸੀਂ ਆਪਣਾ ਬਾਹਰ ਘੁੰਮਣ ਫਿਰਨ ਜਾਂਦੇ ਆ ਜਾਂ ਸਾਡੇ ਬਹੁਤ ਸਾਰੇ ਲੋਕ, ਚਾਹੇ ਉਹ ਠੰਡਾ ਜਾਂ ਮਿੱਠਾ ਜ਼ਹਿਰ ਪੀ ਲੋ ਕਹਿ ਲੋ, ਜਿਹਨੂੰ ਕੋਲਡ ਡਰਿੰਕਸ ਕਹਿੰਦੇ ਨੇ, ਜਾਂ ਪਾਣੀ ਵਾਲੀਆਂ ਬੋਤਲਾਂ ਕਹਿ ਲੋ, ਆਪਣੇ ਸਾਹਮਣੇ ਉਹ ਫ੍ਰਿਜ 'ਚ ਲੱਗੀਆਂ ਹੁੰਦੀਆਂ ਨੇ। ਲੇਕਿਨ ਇੱਥੇ ਇੱਕ ਗੱਲ ਸੋਚਣ ਵਾਲੀ ਆ ਕਿ ਫ੍ਰਿਜ ਤੋਂ ਪਹਿਲਾਂ ਉਹ ਕਿੱਥੇ ਪਈਆਂ ਸਨ? ਹੋ ਸਕਦਾ ਉਹ ਪੈਂਤੀ ਟੈਂਪਰੇਚਰ ਤੇ ਪਈਆਂ ਹੋਣ, ਚਾਲੀ ਤੇ ਪਈਆਂ ਹੋਣ, ਕਿ ਸਟੋਰ ਦੇ ਵਿੱਚ ਪਈਆਂ ਹੋਣ। ਤੇ ਜਦੋਂ ਟੈਂਪਰੇਚਰ ਗਰਮੀਆਂ ਦੇ ਵਿੱਚ ਘੱਟੋ ਘੱਟ ਪੰਤਾਲੀ ਪੰਜਾਹ ਤੱਕ ਵੀ ਚੱਲ ਜਾਂਦਾ, ਜਦੋਂ ਇੰਨੇ ਟੈਂਪਰੇਚਰ ਤੇ ਜਿਹੜੀ ਪਲਾਸਟਿਕ ਦੀ ਬੋਤਲ 'ਚ ਪਾਣੀ ਭਰਿਆ ਹੁੰਦਾ, ਤੁਸੀਂ ਸਭ ਜਾਣਦੇ ਹੋ ਕਿ ਇਹ ਪਲਾਸਟਿਕ ਜਿਹੜੀ ਬੜੀ ਘਟੀਆ ਕਿਸਮ ਦੀ ਹੁੰਦੀ ਆ। ਤੁਸੀਂ ਆਪਣੀ ਗੱਡੀ 'ਚ ਕਿਤੇ ਰੱਖ ਕੇ ਐਕਸਪੈਰੀਮੈਂਟ ਵੀ ਕੀਤਾ ਹੋਊਗਾ, ਵੇਖਿਆ ਵੀ ਹੋਵੇਗਾ, ਇਹ ਪੀਣ ਤੋਂ ਬਾਅਦ ਪੰਜ ਦਸ ਦਿਨਾਂ ਬਾਅਦ ਖੜਕਣ ਲੱਗ ਪੈਂਦੀ ਆ ਪਲਾਸਟਿਕ। ਇਹ ਇੰਨੀ ਮਾੜੀ ਪਲਾਸਟਿਕ ਹੁੰਦੀ ਹੈ ਕਿ ਇਹਨਾਂ ਦੇ ਵਿੱਚ ਪਾਇਆ ਹੋਇਆ ਪਾਣੀ ਜਦੋਂ ਥੋੜੀ ਜਿਹੀ ਵੀ ਗਰਮੀ 'ਚ ਰੱਖਿਆ ਜਾਂਦਾ ਆ, ਜਾਂ ਆਮ ਤੌਰ ਤੇ ਬੋਤਲਾਂ ਪਈਆਂ ਹੀ ਹੁੰਦੀਆਂ ਨੇ ਹੋਟਲਾਂ 'ਚ, ਰੈਸਟੋਰੈਂਟਾਂ ਜਾਂ ਕਈ ਹੋਰ ਛੋਟੀਆਂ-ਮੋਟੀਆਂ ਦੁਕਾਨਾਂ ਦੇ ਉੱਪਰ, ਉਹ ਜਦੋਂ ਗਰਮੀ ਦੇ ਸੰਪਰਕ 'ਚ ਆਉਂਦੀਆਂ ਨੇ ਤੇ ਉਹਨਾਂ ਦੇ ਵਿੱਚ ਨੈਨੋ ਜਿਹੜੇ ਪਲਾਸਟਿਕ ਦੇ ਕਣ ਘੁਲ ਜਾਂਦੇ ਨੇ। ਨੈਨੋ ਤੋਂ ਭਾਵ ਕਿ ਬੋਤਲ 'ਚੋਂ ਹੀ ਨਿੱਕੇ ਨਿੱਕੇ ਕਣ ਟੁੱਟ ਕੇ ਪਾਣੀ ਦੇ ਵਿੱਚ ਮਿਕਸ ਹੋ ਜਾਂਦੇ ਨੇ। ਜੋ ਮੈਡੀਕਲ ਦੇ ਮੁਤਾਬਕ ਜਾਂ ਮੈਡੀਕਲ ਲਾਈਨ ਵਾਲਿਆਂ ਦੇ ਮੁਤਾਬਕ ਕਿਹਾ ਜਾਂਦਾ ਕਿ ਇਹਦੇ ਚ ਸੌ ਪ੍ਰਤੀਸ਼ਤ ਵੱਧ ਕਣ ਪਾਏ ਜਾਂਦੇ ਨੇ ਆਮ ਪਾਣੀ ਦੇ ਮੁਕਾਬਲੇ। ਹੁਣ ਅਸੀਂ ਪਾਣੀ ਵੀ ਪੀਤਾ, ਬਿਮਾਰੀ ਵੀ ਲਾ ਲਈ, ਕੈਂਸਰ ਦਾ ਰੋਗ ਨੂੰ ਵੀ ਸੱਦਾ ਦੇ ਰਹੇ। ਸਾਨੂੰ ਕਿਹਨੇ ਕਹਿ ਦਿੱਤਾ? ਸਾਨੂੰ ਕਿਹਨੇ ਇਹ ਕਹਿ ਦਿੱਤਾ ਕਿ ਸਾਨੂੰ ਬੰਦ ਬੋਤਲ ਪਾਣੀ ਪੀਣਾ ਚਾਹੀਦਾ? ਇਹ ਸਾਡੇ ਦਿਮਾਗ 'ਚ ਕਿਹਨੇ ਗੱਲ ਪਾਤੀ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕੀ ਆਪਾਂ ਆਪਣੇ ਘਰ ਦੇ ਵਿੱਚ ਇੱਕ ਗਲਾਸ 'ਚ ਸਵੇਰ ਵਾਲਾ ਪਾਣੀ ਜਿਹੜਾ ਸ਼ਾਮ ਨੂੰ ਪੀਣਾ ਪਸੰਦ ਕਰਦੇ ਆ?
ਕਿੰਨੇ ਲੋਕ ਨੇ ਜਿਹੜੇ ਕਹਿਣ ਵੀ ਸਵੇਰੇ ਗਲਾਸ 'ਚ ਪਾਣੀ ਪਾਇਆ, ਸ਼ਾਮੀ ਪੀ ਲਈਏ? ਕਹਿਣਗੇ ਜੀ ਵਿਆਹ ਹੋ ਗਿਆ, ਖਰਾਬ ਹੋ ਗਿਆ, ਮੈਨੂੰ ਤਾਂ ਤਾਜ਼ਾ ਪਾਣੀ ਚਾਹੀਦਾ, ਜਾਂ ਨਲਕਾ ਗੇੜੋ, ਮੋਟਰ ਚਲਾਓ, ਜਾਂ ਮੈਨੂੰ ਸਮਰਸੀਬਲ ਪੰਪ ਤੋਂ ਪਾਣੀ ਦਿਓ, ਮੈਂ ਤਾਂ ਉਹ ਪਾਣੀ ਪੀਵਾਂਗਾ ਜਿਹੜਾ ਫਰੈਸ਼ ਹੋਵੇਗਾ। ਫਿਰ ਜਿਹੜੇ ਬੋਤਲ ਦੇ ਵਿੱਚ ਉਹ ਕਿੱਦਣ ਦਾ ਪਾਣੀ ਭਰਿਆ ਹੋਊਗਾ? ਕੀ ਸਾਡਾ ਦਿਮਾਗ ਸਾਨੂੰ ਸਵਾਲ ਨਹੀਂ ਕਰਦਾ? ਹੋ ਸਕਦਾ ਦਸ ਦਿਨ ਹੋ ਗਏ ਹੋਣ, ਹੋ ਸਕਦਾ ਵੀਹ ਦਿਨ ਹੋ ਗਏ ਹੋਣ, ਹੋ ਸਕਦਾ ਤੀਹ ਦਿਨ ਹੋ ਗਏ ਹੋਣ, ਤੇ ਕੀ ਅਸੀਂ ਵੀਹ ਤੀਹ ਦਿਨਾਂ ਵਾਲਾ ਪਾਣੀ ਪੀ ਕੇ ਕਿਵੇਂ ਸਿਹਤਮੰਦ ਰਹਿ ਸਕਦੇ ਹਾਂ? ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਅੱਜ ਵਿਆਹਾਂ ਸ਼ਾਦੀਆਂ ਦੇ ਵਿੱਚ, ਨਿੱਕੇ ਮੋਟੇ ਫੰਕਸ਼ਨਾਂ ਦੇ ਵਿੱਚ ਵੀ ਪਾਣੀ ਵਾਲੀਆਂ ਬੋਤਲਾਂ ਲਿਆਂਦੀਆਂ ਜਾਂਦੀਆਂ ਨੇ। ਅਸੀਂ ਜਦੋਂ ਪਾਣੀ ਪੀਂਦੇ, ਸਾਨੂੰ ਉਦੋਂ ਠੰਡਾ ਲੱਗਦਾ, ਪਰ ਸੱਚ ਕੀ ਆ ਕਿ ਉਹ ਪਾਣੀ ਉਦੋਂ ਹੀ ਠੰਡੀ ਜਗ੍ਹਾ ਤੇ ਰੱਖਿਆ ਹੁੰਦਾ ਆ। ਅੱਗੋਂ ਪਿੱਛੋਂ ਉਹ ਪਾਣੀ ਜਿਹੜਾ ਹੁੰਦਾ, ਪਤਾ ਨਹੀਂ ਕਿੰਨੇ ਟੈਂਪਰੇਚਰ ਤੇ ਪਿਆ ਹੁੰਦਾ, ਜਿਹਦੇ ਨਾਲ ਅੱਜ ਸਾਡੇ ਬੱਚਿਆਂ ਨੂੰ, ਔਰਤਾਂ, ਮਰਦਾਂ, ਬਜ਼ੁਰਗਾਂ ਨੂੰ ਸਾਰੇ ਕੈਂਸਰ ਦੇ ਰੋਗ ਵਿੱਚ ਆ ਰਹੇ ਨੇ। ਆਓ ਆਪਾਂ ਥੋੜਾ ਸੋਚੀਏ, ਆਓ ਆਪਾਂ ਵਿਚਾਰੀਏ, ਸਾਨੂੰ ਕਿਹਨੇ ਸਮਝਾਉਣ ਆਉਣਾ, ਸਾਨੂੰ ਕਿਹਨੇ ਦੱਸਣ ਆਉਣਾ? ਸਾਨੂੰ ਖੁਦ ਹੀ ਇਹਨਾਂ ਦੀ ਸਰਚ ਕਰਨੀ ਪਵੇਗੀ। ਵਪਾਰੀ ਲੋਕਾਂ ਨੇ ਸਾਨੂੰ ਨਹੀਂ ਦੱਸਣਾ, ਵਪਾਰੀ ਲੋਕਾਂ ਨੇ ਬਿਜ਼ਨਸ ਕਰਨਾ ਹੈ, ਪੈਸਾ ਕਮਾਉਣਾ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਕਿਡਨੀਆਂ, ਸਾਡੇ ਦਿਲ ਕੈਂਸਰ ਦੇ ਰੋਗਾਂ ਤੋਂ ਅਸੀਂ ਬਚ ਜਾਈਏ, ਤਾਂ ਫਿਰ ਆਓ ਮੇਰੇ ਭੈਣ ਭਰਾਓ, ਆਪਾਂ ਇਹਨਾਂ ਗੱਲਾਂ ਨੂੰ ਵਿਚਾਰਨ ਦੀ ਆਦਤ ਪਾਈਏ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਬਹੁਤ ਸਾਰੇ ਭੈਣ ਭਰਾ ਇਹਨਾਂ ਗੱਲਾਂ ਨੂੰ ਸੋਚਦੇ, ਵਿਚਾਰਦੇ ਤੇ ਸਮਾਜ ਨੂੰ ਜਾਗਰੂਕ ਕਰ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ, ਆਓ ਆਪਾਂ ਆਪਣੇ ਸਮਾਜ ਨੂੰ ਬਚਾ ਲਈਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।